ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੋਸਟ ਗੁਰਨਾਮ ਸਿੰਘ ਗੁਲਾਬ। ਅਸੀਂ ਗੱਲ ਕਰ ਰਹੇ ਹਾਂ ਜੀ ਕਾਫਲਾ ਟੀਵੀ ਟੋਰਾਂਟੋ ਕੈਨੇਡਾ ਤੋਂ। ਜਿਹੜੀ ਪੰਜਾਬ ਦੀ ਕੋਈ ਵੀ ਇਲੈਕਸ਼ਨ ਆ, ਭਾਵੇਂ ਉਹ ਜਿਮਨੀ ਚੋਣ ਆ, ਭਾਵੇਂ ਉਹ ਲੋਕ ਸਭਾ ਚੋਣਾਂ ਨੇ, ਭਾਵੇਂ ਵਿਧਾਨ ਸਭਾ ਚੋਣਾਂ ਨੇ, ਹਰ ਚੋਣਾਂ ਦੇ ਵਿੱਚ ਗਹਿਮਾ ਗਹਿਮੀ ਜ਼ਰੂਰ ਜਿਹੜੀ ਚੱਲਦੀ ਹੈ। ਤੇ ਕਾਫਲਾ ਟੀਵੀ ਟੋਰਾਂਟੋ ਤੋਂ ਜਿਹੜੇ ਸਾਡੇ ਜਿੰਨੇ ਪੰਜਾਬ ਦੇ ਵੀਰ ਨੇ, ਉਹਨਾਂ ਨਾਲ ਸੰਪਰਕ ਬਣਾ ਕੇ ਅਸੀਂ ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੀ ਖਬਰਾਂ ਨੇ, ਉਹ ਕੈਨੇਡਾ ਵਿੱਚ, ਹੋਰ ਸਾਰੇ ਦੇਸ਼ਾਂ ਵਿੱਚ ਤੇ ਪੰਜਾਬ ਦੀ ਜੋ ਵੀ ਤਾਣਾ ਬਾਣੀ ਰਾਜਨੀਤੀ ਦੇ ਵਿੱਚ ਵੀ ਹੁੰਦੀ ਹੈ, ਉਥਲ ਪੁਥਲ ਹੁੰਦੀ, ਉਹਦੇ ਬਾਰੇ ਗੱਲਬਾਤ ਅਸੀਂ ਕਾਫਲਾ ਟੀਵੀ ਤੋਂ ਕਰਦੇ ਰਹਿੰਦੇ ਹਾਂ। ਤੇ ਅੱਜ ਸਾਡੇ ਨਾਲ, ਕਿਉਂਕਿ ਹੁਣੇ ਜੀ ਜਿਮਨੀ ਚੋਣ ਜਲੰਧਰ ਦੀ ਹੋ ਕੇ ਹਟੀ ਹੈ ਔਰ ਜਿਮਨੀ ਚੋਣ ਜਲੰਧਰ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਪੂਰਾ ਜ਼ੋਰ ਲੱਗਾ ਹੈ। ਆਮ ਆਦਮੀ ਪਾਰਟੀ ਲਈ ਕਿਉਂਕਿ ਕਰੋ ਜਾਂ ਮਰੋ ਵਾਲੀ ਨੀਤੀ ਸੀ ਔਰ ਉਹਨਾਂ ਨੇ ਆਪਣੇ ਪੂਰਾ ਜ਼ੋਰ ਲਾ ਕੇ ਉਹ ਜਿਹੜੀ ਜਿਮਨੀ ਚੋਣ ਜਿੱਤੀ ਹੈ, ਕਿਉਂਕਿ ਵਿਧਾਨ ਸਭਾ ਹਲਕਾ ਹੁਣੇ-ਹੁਣੇ ਚੋਣਾਂ ਹੋ ਕੇ ਹਟੀਆਂ ਨੇ ਤੇ ਹੁਣ ਜਿਹੜੀਆਂ ਜਿਮਨੀ ਚੋਣਾਂ ਨੇ ਉਹਦੇ ਵਿੱਚੋਂ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਹੋਣੀ ਹੈ। ਤੇ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਹੈ ਬਾਰਡਰ ਏਰੀਆ ਹੈ, ਬਾਰਡਰ ਏਰੀਆ ਦੇ ਵਿੱਚ ਬਹੁਤ ਜਿਹੜਾ ਵੈ ਕੰਮ ਦੀ ਵੀ ਬੜੀ ਲੋੜ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵੀ ਹੁੰਦਾ ਹੈ ਕਿ ਹੁਣ ਕੋਈ ਨਵਾਂ ਐਮਐਲਏ ਆਏਗਾ ਤੇ ਉਹ ਸਾਡੇ ਕੰਮ ਕਰੇਗਾ। ਸੋ ਆਓ ਡੇਰਾ ਬਾਬਾ ਨਾਨਕ ਵਿੱਚੋਂ ਆਮ ਆਦਮੀ ਪਾਰਟੀ ਤੋਂ ਸੀਨੀਅਰ ਜਿਹੜੇ ਸਾਡੇ ਰਣਜੀਤ ਸਿੰਘ ਬਾਠ ਜੀ ਨੇ, ਸੀਨੀਅਰ ਆਗੂ ਨੇ, ਪਾਰਟੀ ਦੇ ਚੇਅਰਮੈਨ ਨੇ, ਤੇ ਹੋਰ ਤਾਂ ਬਥੇਰੇ ਆਗੂ ਨੇ, ਸੁੱਚਾ ਸਿੰਘ ਲੰਗਾਹ ਜੀ ਦਾ ਵੀ ਜ਼ਿਕਰ ਆ ਰਿਹਾ ਕਿ ਡੇਰਾ ਬਾਬਾ ਨਾਨਕ ਤੋਂ ਹੀ ਆਪਣਾ ਜਿਹੜਾ ਹੱਥ ਅਜਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੁਕਾਬਲਾ ਗਹਿ ਗੱਚ ਹੋਵੇਗਾ ਤੇ ਮੁਕਾਬਲੇ ਦੇ ਵਿੱਚ ਕਿਤੇ ਕਿਤੇ ਸਿੰਗ ਫਸਣਗੇ ਤਾਂ ਸਮਾਂ ਤੈਅ ਕਰੇਗਾ, ਪਰ ਸਮੇਂ ਤੋਂ ਪਹਿਲਾਂ ਜਿਹੜਾ ਬਹੁਤ ਨਾਂ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆ ਰਿਹਾ ਹੈ ਉਹ ਰਣਜੀਤ ਸਿੰਘ ਬਾਠ ਜੀ ਦਾ ਆ ਰਿਹਾ ਹੈ। ਤੇ ਇਸੇ ਕਰਕੇ ਅੱਜ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਨ ਦੇ ਲਈ ਆਪਣੇ ਚੈਨਲ ਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਣਜੀਤ ਸਿੰਘ ਬਾਠ ਜੀ, ਚੇਅਰਮੈਨ ਸਾਹਿਬ, ਤੁਹਾਡਾ ਸਾਡੇ ਟੀਵੀ ਤੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਬਾਠ ਸਾਹਿਬ, ਤੁਹਾਨੂੰ ਮੇਰੀ ਆਵਾਜ਼?
ਧੰਨਵਾਦ ਜੀ ਤੁਹਾਡਾ ਸਰ।
ਠੀਕ, ਹਾਂਜੀ ਹਾਂਜੀ ਬੋਲੋ ਜੀ।
ਧੰਨਵਾਦ ਜੀ ਸਰ, ਤੁਸੀਂ ਕੈਨੇਡਾ ਤੋਂ ਮੈਨੂੰ ਆਪਣੇ live ਸ਼ੋਅ ਦੇ ਵਿੱਚ ਤੁਸੀਂ ਮੈਨੂੰ ਸਮਾਂ ਦਿੱਤਾ ਬੋਲਣ ਦਾ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਤੁਹਾਡੇ ਚੈਨਲ।
ਬਾਠ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਤੇ ਆਪਾਂ ਸਵਾਗਤ ਦੇ ਨਾਲ ਹੀ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਸਾਨ੍ਹਾਂ ਦਾ ਭੇੜ ਸ਼ੁਰੂ ਹੋਣ ਵਾਲਾ ਹੈ, ਇਹ ਮੁਕਾਬਲਾ ਜਿਹੜਾ ਪੱਕ ਚੁੱਕਾ ਹੈ, ਹੁਣ ਇਹ ਜਿਹੜੀਆਂ ਉਮੀਦਵਾਰਾਂ ਦੀਆਂ ਸੂਚੀਆਂ ਜਿਹੜੀਆਂ ਉਹ ਸਾਰਿਆਂ ਦੇ ਸਾਹਮਣੇ ਆ ਰਹੀਆਂ ਨੇ। ਬਾਠ ਸਾਹਿਬ, ਤੁਹਾਡਾ ਨਾਂ ਜਿਹੜਾ ਡੇਰਾ ਬਾਬਾ ਨਾਨਕ ਤੋਂ ਬੜਾ ਸਾਹਮਣੇ ਆ ਰਿਹਾ, ਲੋਕ ਤੁਹਾਡੇ ਨਾਂ ਦੀ ਬੜੀ ਚਰਚਾ ਕਰ ਰਹੇ ਨੇ ਕਿ ਬਾਠ ਰਣਜੀਤ ਸਿੰਘ ਬਾਠ ਜਿਹੜੇ ਨੇ ਪੁਰਾਣੀ ਦੇ ਪਾਰਟੀ ਦੇ ਪੁਰਾਣੇ ਲੀਡਰ ਨੇ, ਪੁਰਾਣੇ ਵਰਕਰ ਨੇ ਔਰ ਇਹਨਾਂ ਨੇ ਮਿਹਨਤ ਕੀਤੀ ਹੈ। ਬਾਠ ਸਾਹਿਬ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਲੋਕਾਂ ਦੇ ਮੂੰਹ ਤੇ ਤੁਹਾਡਾ ਨਾਂ ਹੋਣ ਦਾ ਕੀ ਕਾਰਨ ਹੈ?
ਵੇਖੋ ਜੀ, ਮੈਂ ਇੱਕ ਆਮ ਘਰ ਤੋਂ ਬਿਲੋਂਗ ਕਰਦਾ ਤੇ ਪਾਰਟੀ ਵਾਸਤੇ ਮੈਂ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਸੇਵਾ ਕਰਦਾ ਆ ਰਿਹਾ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ
ਜੀ, ਜੀ।
ਤੇ ਮੈਂ ਕੱਲ ਇੱਕ ਆਪਣੇ ਆਮ ਆਦਮੀ ਪਾਰਟੀ ਦੇ ਗਰੁੱਪ ਦੇ ਵਿੱਚ ਦੇਖ ਰਿਹਾ ਸੀਗਾ ਕਿ ਪਤਾ ਨਹੀਂ ਉਹ ਕਿਸ ਵੀਰ ਨੇ ਖਬਰ ਪਾਈ ਸੀ ਕਿ ਕੈਨੇਡਾ ਤੋਂ ਇੱਕ ਚੈਨਲ ਨੇ ਸਪਸ਼ਟ ਕੀਤਾ ਹੈ ਕਿ ਡੇਰਾ ਬਾਬਾ ਨਾਨਕ ਤੋਂ ਟਿਕਟ ਜਿਹੜੀ ਆ ਉਹ ਮੇਰੇ ਬਾਰੇ ਦੱਸ ਰਹੇ ਬਾਰੇ, ਪਰ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਮੈਂ ਤੇ ਇੱਕ ਪਾਰਟੀ ਦਾ ਸੇਵਾਦਾਰ ਹਾਂ। ਮੈਨੂੰ ਕਿਉਂ ਲੋਕ ਪਸੰਦ ਕਰਦੇ ਨੇ ਇਹ ਪਬਲਿਕ ਤੱਕ ਜਾਂ ਤੁਸੀਂ ਜੋ ਜਿਹੜੇ ਆਪਣੇ ਤੁਹਾਡੀਆਂ ਟੀਮਾਂ ਜਿਹੜੀਆਂ ਸਰਵੇ ਕਰਦੀਆਂ ਨੇ ਉਹਨਾਂ ਨੂੰ ਪਤਾ ਹੋ ਸਕਦਾ ਕਿ ਕਿਉਂ ਮੈਨੂੰ ਜ਼ਿਆਦਾ ਪਸੰਦ ਕਰਦੇ। ਅਦਰਵਾਈਜ਼ ਮੈਂ ਤਾਂ ਆਪਣੀ ਜੋ ਮੇਰੀ ਡਿਊਟੀ ਲਾਈ ਆ ਪਾਰਟੀ ਨੇ, ਜੋ ਅਕਾਲ ਪੁਰਖ ਨੇ ਮੇਰੀ ਡਿਊਟੀ ਲਾਈ ਆ, ਮੈਂ ਉਹਦੇ ਅਕੋਰਡਿੰਗ ਚੱਲ ਕੇ ਮੈਂ ਸਮਝਦਾ ਕਿ ਮੇਰਾ ਫਰਜ਼ ਹੈ ਕੋਈ ਮੇਰੇ ਕੋਲ ਆਵੇ ਤੇ ਮੈਂ ਉਹਦੀ ਗੱਲ ਸੁਣਾਂ। ਜੇ
ਮੇਰੇ ਖਿਆਲ ਨਾਲ
ਮੈਂ ਜ਼ਰੂਰ ਮੈਂ ਤੇ
ਠੀਕ ਹੈ ਬਾਠ ਸਾਹਿਬ। ਅੱਛਾ ਬਾਠ ਸਾਹਿਬ, ਤੁਹਾਡੇ ਨਾਂ ਦੇ ਨਾਲ ਨਾਲ ਚੰਨਣ ਸਿੰਘ ਖਾਲਸਾ ਜੀ, ਗੁਰਦੀਪ ਸਿੰਘ ਜੀ, ਅਮਰਜੀਤ ਸਿੰਘ ਜੀ, ਹੋਰ ਵੀ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਦਾ ਵੀ ਨਾਂ ਜ਼ਿਕਰ ਵਿੱਚ ਆ ਰਿਹਾ ਹੈ। ਉਹਨਾਂ ਦੇ ਨਾਲ ਤੁਹਾਡੀ ਦੌੜ ਆ, ਮੁਕਾਬਲਾ ਉਹਨਾਂ ਦੇ ਨਾਲ, ਕੀ ਲੱਗਦਾ ਤੁਸੀਂ ਉਹਨਾਂ ਦੇ ਨਾਲ ਮੁਕਾਬਲੇ ਦੇ ਵਿੱਚ ਕਿਸ ਥਾਂ ਤੇ ਖੜੇ ਹੋ? ਕੀ ਲੱਗਦਾ ਪਾਰਟੀ ਕਿਹਨੂੰ ਟਿਕਟ ਦੇਵੇਗੀ ਡੇਰਾ ਬਾਬਾ ਨਾਨਕ ਤੋਂ?
ਨਹੀਂ ਜੀ, ਸਾਡਾ ਮੇਰਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਆ। ਮੇਰਾ ਮੁਕਾਬਲਾ ਤੇ ਮੇਰਾ ਮੁਕਾਬਲਾ ਤਾਂ ਜਿਹੜਾ ਉਹ ਪਾਰਟੀ ਨੇ ਕਰਨਾ ਇਸ ਦੇ ਨਾਲ ਜਾਂ ਪਬਲਿਕ ਨੇ ਕਰਨਾ। ਜੇਕਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਆ ਤੇ ਉਹ ਮੁਕਾਬਲਾ ਕਿਹਨੇ ਕਰਨਾ ਮੇਰੇ ਨਾਲ, ਕਿਸ ਤਰ੍ਹਾਂ ਕਰਨਾ ਵਾ, ਉਹ ਤੇ ਪਾਰਟੀ ਤੈਅ ਕਰ ਸਕਦੀ ਹੈ। ਮੇਰਾ ਕਿਸੇ ਦੇ ਨਾਲ ਮੁਕਾਬਲਾ ਨਹੀਂ, ਮੈਂ ਤਾਂ ਲੋਕਾਂ ਦਾ ਸੇਵਾਦਾਰ ਆ ਤੇ ਮੈਂ ਸੇਵਾ ਦੇ ਵਿੱਚ ਰਾਤ ਦਿਨ ਮੈਂ ਹਾਜ਼ਰ ਹਾਂ।
ਅੱਛਾ ਬਾਠ ਸਾਹਿਬ, ਮੰਨ ਲਓ ਜੇ ਪਾਰਟੀ ਤੁਹਾਨੂੰ ਟਿਕਟ ਦੇ ਦਿੰਦੀ ਹੈ ਤਾਂ ਟਿਕਟ ਦੇਣ ਤੋਂ ਬਾਅਦ ਤੁਸੀਂ ਮੰਨ ਲਓ ਕਿ ਐਮਐਲਏ ਬਣ ਜਾਂਦੇ ਹੋ, ਤੇ ਚਲੋ ਸਮੇਂ ਨੇ ਤੈਅ ਕਰਨਾ ਹੈ, ਕਿਉਂਕਿ ਸਮਾਂ ਜਿਹੜਾ ਵਾ ਉਹ ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਜਦੋਂ ਸਮਾਂ ਆਏਗਾ ਸਮਾਂ ਦੱਸੇਗਾ ਕਿ ਕਿਹਨੂੰ ਪਾਰਟੀ ਟਿਕਟ ਦਿੰਦੀ ਤੇ ਕਿਹਨੂੰ ਨਹੀਂ। ਮੰਨ ਲਓ ਆਪਾਂ ਹੁਣ ਗੱਲ ਕਰਦੇ ਹਾਂ ਕਿ ਜੇ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ ਤੇ ਤੁਸੀਂ ਜਿੱਤ ਵੀ ਜਾਂਦੇ ਹੋ, ਐਮਐਲਏ ਵੀ ਬਣ ਜਾਂਦੇ ਹੋ, ਤਾਂ ਤੁਹਾਡਾ ਸਭ ਤੋਂ ਪਹਿਲਾ ਕੰਮ ਜਿਹੜਾ ਕੀ ਹੋਏਗਾ ਐਮਐਲਏ ਬਣਨ ਤੋਂ? ਕਿਉਂਕਿ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਆ ਉਹ ਸਾਡਾ ਬਾਰਡਰ ਨਾਲ ਜੁੜਦਾ ਹਲਕਾ ਹੈ, ਕਈ ਇੱਥੇ ਮਜਬੂਰੀਆਂ ਨੇ, ਕਈ ਤਰ੍ਹਾਂ ਦੀਆਂ ਅਜੇ ਕਮੀਆਂ ਪੇਸ਼ੀਆਂ ਜਿਹੜੀਆਂ ਅਜੇ ਡਿਵੈਲਪ ਨਹੀਂ ਹੋ ਸਕੀਆਂ। ਤੁਹਾਨੂੰ ਕੀ ਲੱਗਦਾ ਕਿ ਜੇ ਤੁਹਾਨੂੰ ਲੋਕ ਜਿਹੜਾ ਨੇ ਇਹ ਸੇਵਾ ਦਾ ਮੌਕਾ ਦਿੰਦੇ, ਸਭ ਤੋਂ ਪਹਿਲਾ ਕੰਮ ਤੁਹਾਡਾ ਕੀ ਹੋਵੇਗਾ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ?
ਵੇਖੋ ਜੀ, ਡੇਰਾ ਬਾਬਾ ਨਾਨਕ ਹਲਕਾ ਜਿਹੜਾ ਵਾ ਬੜਾ ਪਛੜਿਆ ਹੋਇਆ ਹਲਕਾ ਵਾ, ਜਿਹਦੇ ਵਿੱਚ ਕਿ ਡਿਵੈਲਪਮੈਂਟ ਦੀ ਕਾਫੀ ਜ਼ਿਆਦਾ ਲੋੜ ਹੈ। ਕਾਲਜ ਦੀ ਜ਼ਰੂਰਤ ਆ ਬੱਚਿਆਂ ਵਾਸਤੇ, ਬੀ ਐਸ ਸੀ ਕਰਕੇ ਆਪਣੇ ਵਧੀਆ ਕੋਰਸ ਕਰਕੇ ਕਰਕੇ ਉਹ ਆਪਣੀ ਜ਼ਿੰਦਗੀਆਂ ਕਿਸੇ ਚੰਗੇ ਕਿਸੇ ਮੁਕਾਮ ਤੇ ਪਹੁੰਚ ਸਕਣ। ਸਾਨੂੰ ਦੇਖੋ ਅੰਮ੍ਰਿਤਸਰ ਨਾਲ ਜਾਣਾ ਜਾਂ ਬਾਹਰ ਜਿਹੜੇ ਬੱਚੇ ਜਿਹੜੇ ਇੱਥੇ ਪਾਰਟੀ ਕਰਦੇ ਨੇ, ਅਸੀਂ ਸਮਝਦੇ ਹਾਂ ਕਿ ਅਸੀਂ ਮੰਗ ਕਰਾਂਗੇ ਆਪਣੀ ਸਰਕਾਰ ਦੇ ਕਿ ਸਾਨੂੰ ਕਿ ਇੱਥੇ ਇੱਥੇ ਇਸ ਤਰ੍ਹਾਂ ਦਾ ਕਾਲਜ ਚਾਹੀਦਾ ਜਿਹੜਾ ਕਿ ਸਾਡੇ ਬੱਚੇ ਜਿਹੜੇ ਨੇ ਆਰਾਮ ਨਾਲ ਦਿਨੇ ਪੜ੍ਹ ਕੇ ਤੇ ਸ਼ਾਮ ਨੂੰ ਆਪਣੇ ਘਰ ਜਾ ਕੇ ਆਰਾਮ ਦੇ ਨਾਲ ਪੜ੍ਹਨ ਤੇ ਆਪਣੇ ਪਰਿਵਾਰ ਦੇ ਵਿੱਚ। ਹੋਰ ਵੀ ਕਈ ਮੰਗਾਂ ਨੇ ਸਾਡੀਆਂ, ਸਾਡੇ ਹਲਕੇ ਦੀਆਂ, ਜਿਹੜੀਆਂ ਕਿ ਪਛੜਿਆ ਹੋਇਆ ਹਲਕਾ ਸਾਡਾ, ਹੋਰ ਵੀ ਜਿਹੜਾ ਵੀ ਕੋਈ ਸਾਡਾ ਬਾਰਡਰ ਏਰੀਆ ਵਾ, ਕਾਫੀ ਸਮੱਸਿਆਵਾਂ ਹੁੰਦੀਆਂ ਨੇ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਨ।
ਅੱਛਾ ਬਾਠ ਸਾਹਿਬ, ਗੱਲ ਜੀ ਠੀਕ। ਬਾਠ ਸਾਹਿਬ, ਗੱਲ ਇਦਾਂ ਹੈ ਕਿ ਇਹ ਤਾਂ ਚਲੋ ਸਮੇਂ ਨੇ ਤੈਅ ਕਰਨਾ, ਮਾਲਕ ਨੇ ਉਹਨੇ ਜਿਹਦੀ ਹੱਕ ਦੇ ਵਿੱਚ ਉਹਨੇ ਫੈਸਲਾ ਲਿਖਿਆ ਉਹਦੇ ਹੱਕ ਵਿੱਚ ਮਾਲਕ ਨੇ ਦੇ ਹੀ ਦੇਣਾ, ਲੋਕਾਂ ਨੇ ਉਹਨੂੰ ਵੋਟਾਂ ਪਾ ਹੀ ਦੇਣੀਆਂ ਨੇ। ਪਰ ਕੀ ਲੱਗਦਾ ਹੈ ਕਿ ਜਦੋਂ ਲੋਕ ਫੈਸਲਾ ਕਰਦੇ ਨੇ, ਲੋਕ ਜਦੋਂ ਆਮ ਬੰਦੇ ਨੂੰ ਪਿਆਰ ਕਰਨ ਲੱਗਦੇ ਨੇ, ਤਾਂ ਕੀ ਪਾਰਟੀ ਵੀ ਜਿਹੜੀ ਹੈ ਉਹਨਾਂ ਬੰਦਿਆਂ ਦੀ ਗੱਲ ਮੰਨਦੀ ਹੈ ਕਿ ਨਹੀਂ ਮੰਨਦੀ? ਤੁਹਾਨੂੰ ਕੀ ਲੱਗਦਾ ਕਿ ਪਾਰਟੀ ਜੇ ਲੋਕਾਂ ਦਾ ਪਿਆਰ ਤੁਹਾਨੂੰ ਲੋਕ ਤੁਹਾਨੂੰ ਵਿਖਾ ਰਹੇ ਨੇ, ਹਾਲਾਂਕਿ ਗੁਰਦੀਪ ਸਿੰਘ ਰੰਧਾਵਾ ਜੀ ਦਾ ਨਾਮ ਵੀ ਬਥੇਰਾ ਆ ਰਿਹਾ ਹੈ, ਉਹ ਵੀ ਕਹਿ ਰਹੇ ਨੇ ਕਿ ਉਹ ਪੂਰੀ ਜਿਹੜੀ ਇਸ ਦੌੜ ਵਿੱਚ ਸ਼ਾਮਲ ਨੇ, ਤੇ ਗੁਰਦੀਪ ਸਿੰਘ ਰੰਧਾਵਾ ਜੀ ਦਾ ਮੁਕਾਬਲਾ ਤੁਹਾਡੇ ਨਾਲ ਹੈ। ਮੈਨੂੰ ਹੋਰ ਵੀ ਪਤਾ ਲੱਗਾ ਹੈ ਕਿ ਸੁੱਚਾ ਸਿੰਘ ਲੰਗਾਹ ਜੀ ਅਕਾਲੀ ਦਲ ਤੋਂ, ਉਹ ਵੀ ਜਿਹੜੇ ਨੇ ਇੱਥੋਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ, ਪਤਾ ਨਹੀਂ ਉਹ ਆਜ਼ਾਦ ਖਲੋਂਦੇ ਨੇ ਜਾਂ ਪਾਰਟੀ ਉਹਨਾਂ ਨੂੰ ਖਿਲਾਰਦੀ ਹੈ। ਤੁਹਾਨੂੰ ਕੀ ਲੱਗਦਾ ਤੁਹਾਡਾ ਮੁਕਾਬਲਾ ਸੁੱਚਾ ਸਿੰਘ ਲੰਗਾਹ ਨਾਲ ਜਾਂ ਕਾਂਗਰਸ ਨਾਲ ਕਿੱਥੇ ਕੁ ਜੀ ਬੈਠੇਗਾ?
ਮੈਂ ਮੈਂ ਦੱਸਣਾ ਚਾਹਾਂਗਾ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਨੂੰ ਪਹਿਲਾਂ ਵੀ ਇੱਕ ਦਿਨ ਇੱਕ ਚੈਨਲ ਤੇ ਮੌਕਾ ਮਿਲਿਆ ਸੀਗਾ ਗੱਲਬਾਤ ਰੱਖਣ ਦਾ ਆਪਣੀ, ਤੇ ਮੈਂ ਅੱਜ ਵੀ ਤੁਸੀਂ ਸਵਾਲ ਕੀਤਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣਾ ਕਿ ਮੇਰਾ ਸਾਡੀ ਪਾਰਟੀ ਦਾ ਮੁਕਾਬਲਾ ਜਿਹੜਾ ਵਾ ਉਹ ਨਾ ਅਕਾਲੀ ਦਲ ਦੇ ਨਾਲ ਹੈ, ਨਾ ਕਾਂਗਰਸ ਦੇ ਨਾਲ ਹੈ, ਨਾ ਕਿਸੇ ਅਦਰ ਪਾਰਟੀ ਦੇ ਨਾਲ ਹੈ।
ਜੀ
ਸਾਡਾ ਮੁਕਾਬਲਾ ਵਾ ਸਿਸਟਮ ਦੇ ਨਾਲ, ਕਿਉਂਕਿ ਸਾਡੀ ਪਾਰਟੀ ਇੱਕ ਨਾਅਰਾ ਹੈ ਕਿ ਆਮ ਆਦਮੀ
ਪਰ ਬਾਠ ਸਾਹਿਬ, ਸਿਸਟਮ ਤੇ ਹੁਣ ਤੁਹਾਡੇ ਕੋਲ ਆ। ਬਾਠ ਸਾਹਿਬ, ਸਿਸਟਮ ਸਿਸਟਮ ਤਾਂ ਬਾਠ ਸਾਹਿਬ ਹੁਣ ਤੁਹਾਡੇ ਕੋਲ ਆ ਨਾ।
ਸਿਸਟਮ ਨੂੰ ਚੇਂਜ ਕਰ ਸਿਸਟਮ ਨੂੰ ਚੇਂਜ ਕਰਨ ਵਾਸਤੇ ਸਾਡੇ ਕੋਲ ਸਾਨੂੰ ਮੌਕਾ ਦਿੱਤਾ ਵਾ ਪਬਲਿਕ ਨੇ। ਅੱਗੇ ਵੀ ਸਾਡੇ ਹਲਕੇ ਦੇ ਵਿੱਚ ਹੁਣ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ, ਜਿਸ ਤੇ ਤੁਸੀਂ ਸਰਵੇ ਕਰਵਾ ਰਹੇ ਹੋ, ਮੈਨੂੰ ਨਹੀਂ ਪਤਾ ਤੁਸੀਂ ਕਿਹਦੇ ਕੋਲੋਂ ਕਰਵਾ ਰਹੇ ਹੋ, ਠੀਕ ਹੈ ਜੀ, ਉਹਦੇ ਮੁਤਾਬਕ ਜਦੋਂ ਮੈਨੂੰ ਮੌਕਾ ਮਿਲੇਗਾ ਜਾਂ ਸਾਡੀ ਪਾਰਟੀ ਨੂੰ ਨਵੇਂ ਸਿਰੋਂ ਦੁਬਾਰਾ ਮੌਕਾ ਮਿਲਦਾ, ਜੋ ਕਮੀਆਂ ਪੇਸ਼ੀਆਂ ਸਾਡੇ ਕੋਲ ਪਿੱਛੇ ਰਹਿ ਗਈਆਂ ਉਹਨਾਂ ਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਗੱਲ ਤੁਸੀਂ ਕੀਤੀ ਆ ਕਿ ਟਿਕਟ ਦੇ ਵਿੱਚ ਤਾਂ ਉਮੀਦਵਾਰ ਕਿਹੜਾ ਕਿਹੜਾ ਵਾ, ਇਹ ਤੇ ਪਾਰਟੀ ਨੂੰ ਪਤਾ ਕਿ ਉਮੀਦਵਾਰ ਨੂੰ ਕਿਸ ਨੂੰ ਬਣਾਉਣਾ ਪਾਰਟੀ ਨੇ, ਕਿਹਨੂੰ ਟਿਕਟ ਦੇ ਨਾਲ ਨਵਾਜਣਾ। ਜਿਹਨੂੰ ਪਾਰਟੀ ਟਿਕਟ ਦੇ ਨਾਲ ਨਵਾਜਦੀ, ਅਸੀਂ ਉਹਦੇ ਨਾਲ ਹੈਲਪ ਕਰਨ ਨੂੰ ਜਿਹੜੇ ਉਹ ਅਸੀਂ ਤਿਆਰ ਹੋਵਾਂਗੇ।
ਮਤਲਬ ਜੋ ਪਾਰਟੀ ਤੁਹਾਨੂੰ ਜੋ ਪਾਰਟੀ ਤੁਹਾਨੂੰ ਹੁਕਮ ਲਾਏਗੀ ਤੁਸੀਂ ਉਸ ਹੁਕਮ ਤੇ ਚੱਲੋਗੇ।
ਬਿਲਕੁਲ ਜੀ, ਬਿਲਕੁਲ।
ਕੀ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਜਾਂ ਅਮਰਜੀਤ ਸਿੰਘ ਵੱਲੋਂ ਜਾਂ ਚਰਨ ਸਿੰਘ ਖਾਲਸਾ ਵੱਲੋਂ ਵੀ ਤੁਹਾਡਾ ਕੋਈ ਵਿਰੋਧ ਕੀਤਾ ਜਾ ਰਿਹਾ ਕਿ ਜਾਂ ਉਹ ਵੀ ਨਾਲ ਲਾ ਕੇ ਚੱਲਣ ਨੂੰ ਤਿਆਰ ਨੇ ਤੁਹਾਡੇ ਵਾਂਗੂ?
ਵੇਖੋ ਜੀ, ਇਹ ਅੰਦਰੂਨੀਆਂ ਗੱਲਾਂ ਨੇ ਪਾਰਟੀ ਦੀਆਂ, ਮੇਰੇ ਖਿਆਲ ਦੇ ਨਾਲ ਮੇਰੇ ਨਾਲ ਸਾਰੇ ਸਹਿਮਤ ਨੇ, ਕਿਉਂਕਿ ਮੈਂ ਮੈਂ ਵੀ ਹਰ ਇੱਕ ਦੇ ਨਾਲ ਸਹਿਮਤ ਆ ਤੇ ਮੇਰੇ ਨਾਲ ਉਹ ਸਾਰੇ ਸਹਿਮਤ ਹੋ ਕੇ ਚੱਲਣਗੇ, ਐਸੀ ਕੋਈ ਗੱਲ ਨਹੀਂ ਹੈ।
ਕਿਉਂਕਿ ਪਿਛਲੀ ਵਾਰੀ ਜਦੋਂ ਚੋਣ ਹੋਈ ਸੀ ਤੇ ਕਾਫੀ ਉੱਥੇ ਗੜਬੜੀ ਹੋ ਗਈ ਸੀ। ਚੰਨਣ ਸਿੰਘ ਖਾਲਸਾ ਜੀ, ਗੁਰਦੀਪ ਸਿੰਘ, ਅਮਰਜੀਤ ਸਿੰਘ ਜੀ, ਸਾਰਿਆਂ ਨੇ ਆਪੋ ਆਪਣੇ ਦਾਅਵੇ ਜਿਹੜੇ ਠੋਕੇ ਸਨ, ਪਰ ਉਸ ਇਸ ਲੜਾਈ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਸੀ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਵੋਟਾਂ ਸੀ ਉਹ ਕਿਤੇ ਵੰਡੀਆਂ ਵੀ ਗਈਆਂ ਸੀ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਨਾਲ ਰਲ ਕੇ ਚੱਲਾਂਗਾ, ਮੈਂ ਇਹ ਸਵਾਲ ਕਰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਬਾਕੀ ਦਾਅਵੇਦਾਰ ਨੇ, ਜੇ ਤੁਹਾਨੂੰ ਟਿਕਟ ਮਿਲਦੀ ਉਹ ਤੁਹਾਡੇ ਨਾਲ ਰਲ ਕੇ ਚੱਲਣਗੇ, ਤੁਸੀਂ ਉਹਨਾਂ ਨੂੰ ਆਪਣੇ ਨਾਲ ਮਿਲਾਉਣ 'ਚ ਸਫਲ ਹੋ ਜਾਓਗੇ?
ਕੋਈ ਗੱਲ ਨਹੀਂ ਜੀ, ਉਹ ਸਾਡੇ ਭਰਾ ਨੇ, ਸਾਡੇ ਪਾਰਟੀ ਦੇ ਵਿੱਚ ਉਹਨਾਂ ਨੇ ਵੀ ਕੰਮ ਕੀਤਾ ਵਾ ਤੇ ਜਦੋਂ ਕੋਈ ਮੌਕਾ ਮਿਲੇਗਾ ਫਿਰ ਜ਼ਰੂਰ ਇਸ ਬਾਰੇ ਵਿਚਾਰ ਕਰਾਂਗੇ, ਪਾਰਟੀ ਨਾਲ ਵੀ ਸਲਾਹ ਕਰਾਂਗੇ। ਜਿਹੜਾ ਕੋਈ ਸਾਡਾ ਭੈਣ ਭਰਾ ਸਾਡੇ ਤੋਂ ਪਿੱਛੇ ਹਟੇਗਾ, ਮਨਾਉਣ ਵਾਲੀ ਗੱਲ ਹੋਏਗੀ ਉਹਨੂੰ ਮਨਾ ਵੀ ਲਵਾਂਗੇ, ਕਿ ਘਰ ਦੇ ਵਿੱਚ ਜਿਹੜੇ ਨੇ ਇੱਕ ਦੂਜੇ ਦੇ ਨਾਲ ਕਿਸੇ ਵੇਲੇ ਨਾਰਾਜ਼ ਹੋ ਜਾਂਦੇ ਨੇ ਤੇ ਮਨਾਉਣਾ ਪੈਂਦਾ ਵਾ, ਕੋਈ ਇਸ ਤਰ੍ਹਾਂ ਦੀ ਗੱਲ।
ਜੀ, ਠੀਕ ਹੈ ਜੀ। ਅੱਛਾ ਬਾਠ ਸਾਹਿਬ, ਚੋਣਾਂ ਤਾਂ ਜਿਹੜੀਆਂ ਹੋਣੀਆਂ ਨੇ ਉਹ ਤਾਂ ਪਤਾ ਲੱਗ ਜਾਏਗਾ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੇ ਕਿਹਦੇ ਵੱਲ ਤੁਹਾਨੂੰ ਵੋਟਾਂ ਪਾਉਣੀਆਂ ਨੇ ਜਾਂ ਪਾਰਟੀ ਨੇ ਕਿਹਨੂੰ ਟਿਕਟ ਦੇਣੀ ਹੈ। ਬਾਠ ਸਾਹਿਬ, ਲੋਕ ਤੁਹਾਨੂੰ ਇੱਕ, ਕਿਉਂਕਿ ਤੁਸੀਂ ਚੇਅਰਮੈਨ ਵੀ ਹੋ, ਕਿਉਂਕਿ ਪਾਰਟੀ ਨੇ ਤੁਹਾਨੂੰ ਚੇਅਰ ਚੇਅਰਮੈਨੀ ਦਿੱਤੀ ਹੈ, ਤੇ ਕਈ ਲੋਕ ਇਹ ਕਹਿੰਦੇ ਵੀ ਸੁਣੇ ਨੇ ਕਿ ਇੱਕ ਦੋ ਲੋਕ ਜਿਹੜੇ ਸਾਨੂੰ ਉਹਨਾਂ ਇਹ ਵੀ ਸੁਣਨ ਨੂੰ ਮਿਲਿਆ ਕਿ ਚੇਅਰਮੈਨ ਸਾਹਿਬ ਸਾਨੂੰ ਕਈ ਵਾਰਾਂ ਜਿਹੜਾ ਟਾਈਮ ਉਹਨਾਂ ਦਾ ਮਿਲਦਾ ਤੇ ਕਈ ਵਾਰਾਂ ਨਹੀਂ ਮਿਲਦਾ, ਪਰ ਬਹੁਤੇ ਲੋਕ ਤੇ ਕਹਿੰਦੇ ਨੇ ਵੀ ਚਲੋ ਸਾਨੂੰ ਟਾਈਮ ਬਾਠ ਸਾਹਿਬ ਦਿੰਦੇ ਨੇ, ਪਰ ਕੀ ਇਹਦੇ 'ਚ ਕੀ ਹੋ ਸਕਦਾ ਕਿ ਉਹਨਾਂ ਨੂੰ ਤੁਸੀਂ ਲੋਕਾਂ ਨੂੰ ਦੱਸ ਸਕਦੇ ਹੋ ਸਾਡੇ ਮਾਧਿਅਮ ਰਾਹੀਂ ਵੀ ਕਈ ਵਾਰਾਂ ਕੀ ਚੱਕਰ ਹੈ ਕਿ ਮੀਟਿੰਗ 'ਚ ਰਹਿੰਦੇ ਹੋ ਜਾਂ ਕੀ ਰਹਿੰਦਾ?
ਸਿਆਸੀ ਭਵਿੱਖਾ ਹਲਕੇ ਦੇ ਵਿੱਚ ਵਿਚਰਦਿਆਂ ਕਈ ਉਣਤਾਈਆਂ ਆ ਜਾਂਦੀਆਂ ਨੇ। ਕਈ ਵਾਰੀ ਅਸੀਂ ਪ੍ਰੋਗਰਾਮ ਨੂੰ ਮਿੱਥਿਆ ਹੁੰਦਾ ਕਿ ਇਸ ਜਗ੍ਹਾ ਤੇ ਜਾਣਾ, ਇਸ ਪ੍ਰੋਗਰਾਮ ਨੂੰ ਅੱਜ ਪਹਿਲਾਂ ਅਟੈਂਡ ਕਰਨਾ, ਤੇ ਕਈ ਵਾਰੀ ਕਈ ਪ੍ਰੋਬਲਮ ਪਾਰਟੀ ਦੇ ਕਈ ਮੈਸੇਜ ਇਸ ਤਰ੍ਹਾਂ ਦੇ ਹੁੰਦੇ, ਕੋਈ ਮੀਟਿੰਗ ਵਗੈਰਾ ਆ ਗਈ ਜਾਂ ਕੋਈ ਪ੍ਰੋਬਲਮ ਹੋ ਗਈ, ਕੋਈ ਕੰਮ ਜ਼ਰੂਰੀ ਪੈ ਗਿਆ ਕਿ ਪਹਿਲੇ ਨੂੰ ਛੱਡ ਕੇ ਦੂਸਰੇ ਨੰਬਰ ਤੇ ਪਹਿਲਾਂ ਪਹਿਲੇ ਨੂੰ ਦੂਸਰੇ ਨੂੰ ਲਿਆਉਣਾ ਪੈ ਜਾਂਦਾ।
ਜੀ
ਇਸ ਕਰਕੇ ਥੋੜ੍ਹਾ ਜਿਹਾ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ ਵਾ। ਅਸੀਂ ਕੋਸ਼ਿਸ਼ ਕਰਦੇ ਹਾਂ ਉਸ ਚੀਜ਼ ਨੂੰ ਵੀ ਆਪਾਂ ਫਿਰ ਵੀ ਉਹਨੂੰ ਉਸ ਸਮੇਂ ਨੂੰ ਕਵਰ ਕਰਕੇ ਤੇ ਅਸੀਂ ਆਪਣੇ ਵਰਕਰ ਨੂੰ ਨਾਰਾਜ਼ ਨਾ ਹੋਣ।
ਠੀਕ ਹੈ ਬਾਠ ਸਾਹਿਬ। ਬਾਠ ਸਾਹਿਬ, ਤੁਸੀਂ ਆਪਣੇ ਵਰਕਰਾਂ ਨੂੰ ਜਾਂ ਆਪਣੇ ਹਲਕੇ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਟੀਵੀ ਦੇ ਮਾਧਿਅਮ ਰਾਹੀਂ?
ਮੈਂ ਤੇ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਵੀ ਪਾਰਟੀ ਆਮ ਆਦਮੀ ਪਾਰਟੀ ਨੇ ਤੁਹਾਡੇ ਕੋਲੋਂ ਪੰਜ ਸਾਲ ਦਾ ਸਮਾਂ ਮੰਗਿਆ, ਪੰਜ ਸਾਲ ਦਾ ਸਮਾਂ ਜਿਹੜਾ ਵਾ ਉਹ ਦਿਓ। ਜਿਮਨੀ ਚੋਣ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਥੋੜ੍ਹੇ ਕੁਝ ਸਮੇਂ ਦੇ ਵਿੱਚ ਆ ਰਹੀ ਆ, ਵੱਧ ਤੋਂ ਵੱਧ ਸਮਰਥਨ ਕਰੋ, ਪਾਰਟੀ ਦਾ ਸਾਥ ਦੇ ਕੇ ਆਮ ਆਦਮੀ ਪਾਰਟੀ ਦਾ ਇੱਥੇ ਕੈਂਡੀਡੇਟ ਜਿਹੜਾ ਵਾ ਉਹਨੂੰ ਐਮ ਐਲ ਏ ਦੀ ਸੀਟ ਤੇ ਬਹਾਲੋ, ਕਿਉਂਕਿ ਜਿਹੜੇ ਸਾਡੇ ਹਲਕੇ ਦੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਅਸੀਂ ਪੂਰਾ ਕਰੀਏ। ਬਸ ਇਹੀ ਮੇਰੀ ਗੁਜ਼ਾਰਿਸ਼ ਆ ਆਪਣੇ ਹਲਕੇ ਦੇ ਵਰਕਰਾਂ ਦੇ ਅੱਗੇ।
ਬਾਠ ਸਾਹਿਬ, ਹੁਣ ਮੈਂ ਜਿਨ੍ਹਾਂ ਦਾ ਨਾਂ ਲੈਣ ਜਾ ਰਿਹਾ ਉਹਨਾਂ ਦਾ ਨਾਂ ਸੁਣ ਕੇ ਤੁਸੀਂ ਵੀ ਥੋੜੇ ਹੈਰਾਨ ਹੋਵੋਗੇ, ਕਿਉਂਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਨਾਲ ਜਿੱਤੇ ਨੇ ਤੇ ਉਹਨਾਂ ਦੇ ਸਾਥੀ ਕਲਸੀ ਸਾਹਿਬ, ਉਹਨਾਂ ਦੀ ਮਿਸਜ ਵੱਲੋਂ ਇਹ ਦੱਸਿਆ ਗਿਆ ਹੈ ਔਰ Social Media ਤੇ ਵੀ ਉਹਨਾਂ ਦੀ ਜਿਹੜੀ ਵੀਡੀਓ ਚੱਲ ਰਹੀ ਹੈ ਕਿ ਕਲਸੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਤੋਂ ਉਹ ਐਰਕਾ ਚੋਣ ਲੜਨ ਜਾ ਰਹੇ ਨੇ ਔਰ ਡੇਰਾ ਬਾਬਾ ਨਾਨਕ ਹਲਕਾ ਉਹਨਾਂ ਦਾ ਨਾਨਕਾ ਪਿੰਡ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਵਰਗੀ ਜਿਹੜੀ ਲੀਡ ਹੈ ਉਹ ਕਲਸੀ ਸਾਹਿਬ ਲੈ ਜਾਣਗੇ ਜਾਂ ਪਿੱਛੇ ਰਹਿ ਜਾਣਗੇ ਤੁਹਾਡੇ ਤੋਂ?
ਆਪਣਾ ਕੋਈ ਗੱਲ ਨਹੀਂ ਜੀ, ਗੱਲ ਇਸ ਤਰ੍ਹਾਂ ਹੈ ਕਿ ਹਰ ਇੱਕ ਨੂੰ ਅਧਿਕਾਰ ਹੈ ਲੜਨ ਦਾ ਇਲੈਕਸ਼ਨ। ਕੋਈ ਕਿਸੇ ਪਾਰਟੀ ਵੱਲੋਂ ਵੀ ਬਿਲੋਂਗ ਕਰਦਾ ਹੋਵੇ, ਉਹ ਇਲੈਕਸ਼ਨ ਲੜ ਸਕਦਾ, ਪਰ ਜਿੱਤ ਜਿਹੜੀ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਪੱਕੀ ਹੋ ਚੁੱਕੀ।
ਇਹ ਬਾਠ ਸਾਹਿਬ, ਇਹ ਤੁਸੀਂ ਕਹਿ ਰਹੇ ਹੋ ਪਰ ਸਿੰਘ ਸਿੰਘ ਕੁੰਡੀਆਂ ਤੇ ਫਸਣਗੇ ਆਣਗੇ, ਕੋਈ ਨਿੱਤ ਨੂੰ ਵੜੇਵੇ ਖਾਣੀ ਵਾਲੀ ਗੱਲ ਹੈ ਵੀ ਐਰਕਾ ਭਲਵਾਨ ਸਾਰੇ ਤਗੜੇ ਨੇ ਤੇ ਤਗੜੇ ਭਲਵਾਨਾਂ ਦੇ ਵਿੱਚ ਐਰਕਾਂ ਪੂਰਾ ਘੋਲ ਹੋਣਾ ਆ ਤੇ ਘੋਲ ਹੋਣ ਤੋਂ ਬਾਅਦ ਜਿਹੜੀ ਹੈ ਉਹ ਜਿੱਤ ਕਿਹਦੀ ਹੁੰਦੀ ਹੈ, ਝੰਡੀ ਕਿਹਨੂੰ ਮਿਲਦੀ ਹੈ, ਭਲਵਾਨੀ ਦੀ ਜਿੱਤ ਕੇ ਕੌਣ ਜਾਂਦਾ ਹੈ, ਇਹ ਤੇ ਸਮੇਂ ਨੇ ਤੈਅ ਕਰਨਾ।
ਆਮ ਆਦਮੀ ਪਾਰਟੀ
ਪਰ ਤੁਸੀਂ ਹੁਣ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜਿੱਤੇਗੀ, ਚਲੋ ਅਸੀਂ ਤੁਹਾਡੀ ਗੱਲ ਮੰਨ ਲੈਂਦੇ ਹਾਂ, ਪਰ ਕਲਸੀ ਸਾਹਿਬ ਦਾ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਨਾਲ, ਤੁਹਾਨੂੰ ਲੱਗਦਾ ਨਹੀਂ ਕਿ ਉਹ ਅੰਮ੍ਰਿਤਪਾਲ ਵਾਂਗੂ ਪੂਰਾ ਤਗੜਾ ਹੋਵੇਗਾ?
ਰਿਜ਼ਲਟ ਆਉਣ ਤੋਂ ਪਹਿਲਾਂ ਜੀ ਸਾਰੇ ਕਹਿ ਸਕਦੇ ਨੇ ਕਿ ਮੁਕਾਬਲਾ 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 ਤੇ ਸਮਾਂ ਦੱਸੇਗਾ। ਵੈਸੇ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਰਹੀ ਆ ਡੇਰਾ ਬਾਬਾ ਨਾਨਕ ਦੇ।
ਚਲੋ ਠੀਕ ਠੀਕ ਹੈ ਬਾਠ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਕਿਉਂਕਿ ਬਾਠ ਸਾਹਿਬ ਮੈਨੂੰ ਪਤਾ ਲੱਗਾ ਕਿ ਕਿਸੇ ਮੀਟਿੰਗ 'ਚ ਜਾ ਰਹੇ ਨੇ ਹੁਣੇ ਤੇ ਉਹ ਮੀਟਿੰਗ ਦੇ ਵਿੱਚ ਇਹਨਾਂ ਨੇ ਪਹੁੰਚਣਾ ਸੀ, ਪਰ ਫਿਰ ਵੀ ਸਾਨੂੰ ਇਹਨਾਂ ਨੇ ਸਮਾਂ ਦਿੱਤਾ। ਸੋ ਬਾਠ ਸਾਹਿਬ, ਤੁਹਾਨੂੰ ਬਹੁਤ ਬਹੁਤ ਅਸੀਂ ਤਾਂ ਮੁਬਾਰਕਾਂ ਹੀ ਦੇਵਾਂਗੇ, ਬਾਕੀ ਤਾਂ ਸਮਾਂ ਦੱਸੇਗਾ ਕਿ ਪਾਰਟੀ ਨੇ ਕਿਹਨੂੰ ਟਿਕਟ ਦੇਣੀ ਹੈ ਤੇ ਕਿਹਨੂੰ ਨਹੀਂ ਦੇਣੀ। ਤੁਸੀਂ ਇਹ ਗੱਲ ਕਹਿ ਦਿੱਤੀ ਹੈ ਕਿ ਜੋ ਪਾਰਟੀ ਮੈਨੂੰ ਹੁਕਮ ਲਾਵੇਗੀ ਮੈਂ ਉਸ ਹੁਕਮ ਤੇ ਚੱਲਾਂਗਾ, ਤਾਂ ਸਾਡੀਆਂ ਜਿਹੜੀਆਂ ਸ਼ੁਭ ਕਾਮਨਾਵਾਂ ਨੇ ਉਹ ਤੁਹਾਡੇ ਨਾਲ ਵੀ ਨੇ, ਬਾਕੀ ਜਿੰਨੇ ਦਾਅਵੇਦਾਰ ਨੇ ਉਹਨਾਂ ਨਾਲ ਵੀ ਨੇ, ਕਿਉਂਕਿ ਇਹ ਅਸੀਂ ਤੈਅ ਨਹੀਂ ਕਰਨਾ, ਅਸੀਂ ਤਾਂ ਸਿਰਫ ਟੀਵੀ ਤੇ ਦੱਸਣਾ ਹੀ ਹੈ, ਲੋਕਾਂ ਤੱਕ ਗੱਲ ਪਹੁੰਚਾਉਣੀ ਹੁੰਦੀ ਹੈ ਕਿ ਕਿਹੜੇ ਵੀਰ ਦੀ ਲੋਕ ਗੱਲ ਆਖ ਰਹੇ ਨੇ ਤੇ ਕੀ ਆਖ ਰਹੇ ਨੇ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜਿਹੜੇ ਸਮੀਕਰਨ ਨੇ ਡੇਰਾ ਬਾਬਾ ਨਾਨਕ ਦੇ ਉਹ ਕੁਝ ਹੋਰ ਪਾਸੇ ਕਰਵਟ ਲੈ ਵੀ ਜਾਣ ਤੇ ਕਰਵਟ ਨਾ ਵੀ ਲੈਣ, ਇਹ ਤਾਂ ਸਮਾਂ ਦੱਸੇਗਾ। ਬਾਠ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਟੀਵੀ kafilatv Toronto ਤੋਂ ਸਾਡੇ ਨਾਲ ਜੁੜਨ ਦੇ ਲਈ, ਤੇ ਉਮੀਦ ਕਰਦੇ ਹਾਂ ਕਿ ਅਗਾਂਹ ਵੀ ਤੁਸੀਂ ਸਾਨੂੰ ਜਿਹੜਾ ਇਹਦਾ ਸਮਾਂ ਦੇ ਕੇ ਤੇ ਸਾਡੇ ਨਾਲ ਜਿਹੜੀ ਗੱਲਬਾਤ ਕਰਦੇ ਰਹੋਗੇ, ਤਾਂ ਜੋ ਅਸੀਂ ਡੇਰਾ ਬਾਬਾ ਨਾਨਕ ਹਲਕੇ ਦੀਆਂ, ਕਿਉਂਕਿ ਪਛੜਿਆ ਹੋਇਆ ਹਲਕਾ ਹੈ, ਬਾਰਡਰ ਦਾ ਹਲਕਾ ਹੈ, ਬਹੁਤ ਇੱਥੇ ਸਮੱਸਿਆਵਾਂ ਨੇ ਜਿਹੜੀਆਂ ਮੇਰੇ ਖਿਆਲ ਪਹਿਲੇ ਸਮੇਂ ਵਿੱਚ ਪੂਰੀਆਂ ਨਹੀਂ ਹੋ ਸਕੀਆਂ, ਤੇ ਉਮੀਦ ਇਹੀ ਕਰਦੇ ਹਾਂ ਕਿ ਜਿਹੜਾ ਵੀ ਜਿੱਤੇਗਾ ਉਹ ਇਸ ਹਲਕੇ ਦੀ ਸਾਰ ਲਵੇਗਾ, ਲੋਕਾਂ ਦੀ ਬਾਂਹ ਫੜੇਗਾ ਤੇ ਲੋਕਾਂ ਦੇ ਵਿੱਚ ਵਿਚਰ ਕੇ ਆਪਣਾਪਣ ਜਿਹੜਾ ਲੋਕਾਂ ਨੂੰ ਮਹਿਸੂਸ ਹੋਵੇਗਾ ਕਿ ਜਿਹੜੇ ਪੁਰਾਣੇ ਲੀਡਰ, ਜਿਵੇਂ ਤੁਸੀਂ ਕਹਿੰਦੇ ਹੋ, ਤੁਹਾਡੀ ਪਾਰਟੀ ਕਹਿੰਦੀ ਆ ਕਿ ਪੁਰਾਣੇ ਲੀਡਰ ਲੋਕਾਂ ਵਿੱਚ ਬਹਿੰਦੇ ਨਹੀਂ, ਖਲੋਂਦੇ ਨਹੀਂ, ਸਾਨੂੰ ਉਮੀਦ ਹੈ ਕਿ ਤੁਸੀਂ ਜੇ ਜਿੱਤਦੇ ਹੋ, ਜੇ ਲੋਕ ਤੁਹਾਨੂੰ ਫਤਵਾ ਦਿੰਦੇ ਨੇ ਤੇ ਤੁਸੀਂ ਲੋਕਾਂ ਦੇ ਸਾਰੇ ਕਾਰਜ ਆਪ ਅਗਾਂਹ ਹੋ ਕੇ ਸਵਾਰੋਗੇ, ਤਾਂ ਹੀ ਲੋਕ ਜਿਹੜੇ ਤੁਹਾਡੇ ਨਾਲ ਜੁੜਨਗੇ। ਅਸੀਂ ਇਹ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਹਰ ਹਲਕੇ ਦੀ ਚੜ੍ਹਦੀ ਕਲਾ ਹੋਵੇ। ਤੇ ਬਾਠ ਸਾਹਿਬ, ਹੁਣ ਜਾਂਦੇ ਜਾਂਦੇ ਤੁਸੀਂ ਜਿਹੜੇ ਤੁਹਾਡੇ ਆਪਣੇ ਵਰਕਰ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਪਿੱਛੇ ਜਿਹੇ ਗੱਲ ਬੜੀ ਚੱਲੀ ਜਦੋਂ ਪਿਛਲੀਆਂ ਲੋਕ ਸਭਾ ਚੋਣਾਂ ਹੋਈਆਂ ਕਿ ਪੁਰਾਣੇ ਵਰਕਰਾਂ ਨੂੰ ਜਿਹੜਾ ਵਾ ਬਹੁਤਾ ਧਿਆਨ ਹਿੱਤ ਨਹੀਂ ਲਿਆਂਦਾ ਗਿਆ। ਤੁਹਾਨੂੰ ਕੀ ਲੱਗਦਾ ਕਿ ਇਦਾਂ ਕੁਝ ਹੋਇਆ ਜਾਂ ਆਉਣ ਵਾਲੇ ਸਮੇਂ ਵਿੱਚ ਇਦਾਂ ਹੋ ਸਕਦਾ ਕਿ ਜੇ ਇਦਾਂ ਹੋਇਆ ਤਾਂ ਪੁਰਾਣੇ ਵਰਕਰ ਕੀ ਨਾਲ ਚੱਲਣਗੇ ਜਾਂ ਨਹੀਂ ਚੱਲਣਗੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਮੈਂ ਜਿੰਨੇ ਵੀ ਸਾਡੇ ਪੁਰਾਣੇ ਵਰਕਰ ਨੇ, booth incharge, circle incharge, block block ਪ੍ਰਧਾਨ, ਜ਼ਿਲ੍ਹਾ ਜਨਰਲ ਸੈਕਟਰੀ, ਉਹ ਵੀ ਸਾਡੇ ਲੱਗੇ ਨੇ ਸਾਡੇ ਮੇਰੇ ਵਾਸਤੇ ਸਾਰੇ ਸਤਿਕਾਰਯੋਗ ਹੈ। ਮੈਂ ਹਰ ਇੱਕ ਆਏ ਦਾ ਸਤਿਕਾਰ ਕਰਦਾ, ਮੈਂ ਉਹਨਾਂ ਨੂੰ ਆਪਣੀਆਂ ਪਲਕਾਂ ਤੇ ਬਿਠਾਉਂਦਾ ਆਇਆਂ ਨੂੰ, ਤੇ ਗਾਂਹ ਵੀ ਪੁਰਾਣੇ ਵਰਕਰ ਦੀ ਜੋ ਬਣਦਾ ਮਾਨ ਸਨਮਾਨ ਆ ਮੈਂ ਹਰ ਇੱਕ ਨੂੰ ਦੇਣ ਦੀ ਕੋਸ਼ਿਸ਼ ਕਰਦਾ ਤੇ ਮੈਂ ਕਰਦਾ।
ਠੀਕ ਹੈ ਬਾਠ ਸਾਹਿਬ। ਰਣਜੀਤ ਸਿੰਘ ਬਾਠ ਜੀ ਜੋ ਸਾਡੇ ਨਾਲ ਅੱਜ ਸਾਡੇ ਚੈਨਲ ਤੇ ਜੁੜੇ ਹੋਏ ਸੀ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਕਿਉਂਕਿ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਵਾ, ਇੱਕ ਤਾਂ ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਹਲ ਵਾਹਿਆ, ਤੇ ਹੁਣ ਉਹ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਉਹਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ ਤੇ ਜਿਮਨੀ ਚੋਣ ਦੇ ਵਿੱਚ ਜਿੰਨੇ ਵੀ ਦਾਅਵੇਦਾਰ ਨੇ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨਾਲ ਹੀ ਗੱਲਬਾਤ ਕਰੀਏ। ਤੇ ਅੱਜ ਸਾਡੇ ਨਾਲ ਜੁੜੇ ਸਨ ਰਣਜੀਤ ਸਿੰਘ ਜੀ ਬਾਠ, ਚੇਅਰਮੈਨ ਸਾਹਿਬ ਆਮ ਆਦਮੀ ਪਾਰਟੀ ਵੱਲੋਂ। ਤੇ ਰਣਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਨਾਲ ਜੁੜਨ ਲਈ, ਤੁਹਾਡਾ ਸਮਾਂ ਦੇਣ ਲਈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸਾਰੇ ਪੰਜਾਬ ਲਈ ਖੁਸ਼ਹਾਲੀ ਵਾਲਾ ਹੋਵੇ, ਜਿਹੜਾ ਵੀ ਬੰਦਾ ਉੱਥੋਂ ਜਿੱਤੇ ਉਹ ਲੋਕਾਂ ਲਈ ਸੁੱਖ ਦਾ ਸਾਹ ਬਣੇ, ਲੋਕਾਂ ਦੇ ਲਈ ਆਪਣਾਪਨ ਉਹਦੇ ਵਿੱਚ ਹੋਵੇ ਤੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰੇ। ਸੋ ਬਹੁਤ ਬਹੁਤ ਧੰਨਵਾਦ ਹੈ ਰਣਜੀਤ ਸਿੰਘ ਬਾਠ ਜੀ ਤੁਹਾਡਾ। ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਸਾਨੂੰ ਸਮਾਂ ਦੇ ਕੇ ਤੇ ਫਿਰ ਸਾਡੇ ਨਾਲ ਗੱਲਬਾਤ ਕਰਦੇ ਰਹੋਗੇ ਜੀ। ਬਹੁਤ ਬਹੁਤ ਧੰਨਵਾਦ ਰਣਜੀਤ ਸਿੰਘ ਬਾਠ ਸਾਹਿਬ ਤੁਹਾਡਾ ਜੀ। ਸਤਿ ਸ੍ਰੀ ਅਕਾਲ ਜੀ।
Thank you ਜੀ ਸਰ।